ਫਿਲੋਰ ਚੋਣ ਜ਼ਾਬਤਾ ਲੱਗਣ ਦੇ ਬਾਵਜੂਦ ਅੱਜ ਦੋ ਧੜਿਆਂ ਵਿੱਚ ਹੋਈ ਲੜਾਈ ਦੌਰਾਨ ਖੁੱਲ੍ਹ ਕੇ ਚੱਲੀਆਂ ਗੋਲੀਆਂ, ਚਾਰ ਰੌਂਦ ਫਾਇਰ ਹੋਏ, ਇੱਟਾਂ ਪੱਥਰ ਚੱਲੇ, ਘਰ ਦੇ ਬਾਹਰ ਖੜੀ ਸਾਬਕਾ ਕੌਂਸਲਰ ਦੀ ਗੱਡੀ ਦੇ ਸ਼ੀਸ਼ੇ ਟੁੱਟੇ। ਇੱਕ ਪੱਖ ਦੇ ਮਨੀ ਨੇ ਦੱਸਿਆ ਕਿ ਦੁਪਹਿਰ ਬਾਰਾਂ ਵਜੇ ਦੇ ਕਰੀਬ ਵਿਜੇ ਆਪਣੇ ਪੰਦਰਾਂ ਸਾਥੀਆਂ ਨਾਲ ਉਨ੍ਹਾਂ ਦੇ ਮੁਹੱਲੇ ਵਿੱਚ ਆ ਗਿਆ, ਜਿਸ ਨੇ ਉਨ੍ਹਾਂ ਉੱਪਰ ਹਮਲਾ ਬੋਲ ਦਿੱਤਾ ਅਤੇ ਉਨ੍ਹਾਂ ਉੱਪਰ ਇੱਟਾਂ ਪੱਥਰ ਮਾਰਨੇ ਸ਼ੁਰੂ ਕਰ ਦਿੱਤੇ। ਉਨ੍ਹਾਂ ਨੇ ਦੱਸਿਆ ਕਿ ਵਿਜੇ ਕੋਲ ਨਾਜਾਇਜ਼ ਹਥਿਆਰ ਸੀ, ਜਿਸ ਨਾਲ ਉਸ ਨੇ ਗੋਲੀ ਚਲਾਈ। ਦੂਜੇ ਪੱਖ ਦੀ ਔਰਤ ਪਾਸ਼ੋ ਨੇ ਦੱਸਿਆ ਕਿ ਵਿਜੇ ਅਤੇ ਉਸਦੇ ਲੜਕੇ ਉੱਪਰ ਹਮਲਾ ਹੋਇਆ ਅਤੇ ਉਨ੍ਹਾਂ ਦੇ ਲੜਕੇ ਨੇ ਚਾਰ ਗੋਲੀਆਂ ਚਲਾਈਆਂ। ਪੁਲਿਸ ਨੇ ਕਿਹਾ ਕਿ ਕਾਨੂੰਨ ਤੋੜਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਹ ਵੀਰੇ ਭਾਈ ਤੇ ਗੋਲੀ ਚਲਾਈ ਆ ਉਹਦੇ ਦੇਖੋ ਭਾਈ, ਵੀਰੇ ਸਾਹਮਣੇ ਆਹ ਦੇ, ਆਹ ਦੇਖੋ ਭਾਈ, ਉਹ ਦੇ, ਉਹ ਸਾਹਮਣੇ ਅੱਗੇ ਹੋ ਭਾਈ, ਅੱਗੇ ਉਹ ਇੱਟਾਂ ਮਾਰਦੇ ਉਹ ਦੇ। ਉਹ
ਜੀ ਆ ਜਾ, ਇਹਨਾਂ ਦੀ ਮਾਂ ਦਾ ਮੁੱਦਾ ਸਾਰਿਆਂ ਦੀ।
ਦੇਖੋ ਭਾਈ, ਗੋਲੀ ਚਲਾਈ ਵੀਰੇ ਭਾਈ ਤੇ। ਆਹ ਦੇ, ਉਹ ਦੇ, ਉਹ ਦੇ, ਉਹ ਦੇ ਮੁੰਡਾ, ਉਹ ਦੇ ਮੁੰਡਾ ਥੱਲੇ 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 ਥੱਲੇ। ਆਹ ਗੋਲੀ ਚਲਾਈ, ਆਹ ਗੋਲੀ ਚਲਾਈ। ਜਾਂਦੀ ਨਹੀਂ ਇੱਟ ਉੱਧਰ ਨੂੰ, ਜਾਂਦੀ ਨਹੀਂ ਇੱਟ ਉੱਧਰ ਨੂੰ, ਭੈਣ ਦੀ ਲੰਨ। ਆਹ ਦੇਖੋ, ਆਹ ਦੇਖੋ,
ਬਾਹਰ ਨਿਕਲੋ।
ਲੰਨ ਖਾਣੇ ਕੁੱਤੀ ਦੇ। ਆਹ ਦੇਖੋ ਭਾਈ, ਬਦਮਾਸ਼ ਦੇਖੋ ਭਾਈ, ਵੀਰੇ ਤੇ ਗੋਲੀ ਚਲਾਈ। ਆਹ ਦੇਖੋ ਭਾਈ, ਬਦਮਾਸ਼ ਦੇਖੋ ਭਾਈ, ਵੀਰੇ ਤੇ ਗੋਲੀ ਚਲਾਈ। ਆਹ ਦੇਖੋ।
ਇਹਨਾਂ ਘਰੇ ਕਿੱਦਾਂ ਚੱਲ ਗਈਆਂ?
ਤਾਂ ਮੈਂ ਤੇਰਾ ਘਰ ਪਾਉਂਦਾ ਕੋਈ ਕੱਦਾ ਕੱਦਾ ਕੋਈ ਲੋਕੀ ਆਪਣਾ ਘਰ ਬਣਾਉਂਦਾ, ਇਹਨਾਂ ਨੂੰ ਲੜਾਈਆਂ ਸੋਚਦੀ ਹੈ।
ਕੈਮਰੇ ਮੇਰੇ ਵੀ ਲੱਗੇ ਹੋਏ। ਚੱਲ ਚੈੱਕ ਕਰਾ ਲੈਂਦੇ ਹਾਂ। ਬੰਦੇ ਕੌਣ ਸੀਗੇ? ਐਨ ਹੋਏ।
ਕੁਛ ਨਹੀਂ ਹੋਇਆ। ਜਿਹੜੇ ਸ਼ੇਖ, ਮੇਰਾ ਨਾਮ ਬਰਖਾ ਜੀ।
ਕੀ ਹੋਇਆ?
ਕੁਛ ਨਹੀਂ ਹੋਇਆ। ਇੱਥੇ ਮੁੰਡੇ ਸੀ ਮੇਰੇ ਕੱਲੇ ਮੁੰਡੇ ਨੇ ਇੱਥੇ ਘੇਰ ਲਿਆ ਪੰਜ ਛੇ ਜਣਿਆਂ ਨੇ। ਮੇਰੇ ਨਾਲ ਬਹਿਸ ਵਸਾਈ। ਮੈਂ ਕਿਹਾ ਪੁੱਤ ਚਲੋ ਜਾਓ। ਮੈਂ ਕਿਹਾ ਬੀਜੇ ਦਾ ਮੁੰਡਾ ਵੀ ਸੀ, ਅਨਕੇਤ ਨੂੰ, ਸ਼ੇਖ ਨੂੰ, ਸਾਰੇ ਜਣੇ ਸੀ, ਪੰਜ ਸੱਤ ਜਣੇ। ਮੈਂ ਕਿਹਾ ਪੁੱਤ ਕੋਈ ਲੜਾਈ ਨਹੀਂ, ਤੁਸੀਂ ਰੋ ਰੋ ਲੜਦੇ ਨਾ ਚੰਗੇ ਲੱਗਦੇ ਵੀ ਆਪਾਂ ਕਿਹੜਾ ਇੱਥੇ ਜ਼ਮੀਨਾਂ ਵੰਡਣੀਆਂ। ਮੈਂ ਬੀਜੇ ਦੇ ਮੁੰਡੇ ਨੂੰ ਕਿਹਾ, ਮੈਂ ਕਿਹਾ ਬੀਜੇ, ਮੈਂ ਕਿਹਾ ਕਾਕਾ ਤੇਰੀ ਕੋਈ ਲੜਾਈ ਨਹੀਂ। ਕਹਿੰਦਾ ਮੇਰੇ ਭਰਾ ਨਹੀਂ ਹੈਗੇ, ਕਹਿੰਦਾ ਮੇਰੇ ਭਰਾ ਵਾ, ਕਹਿੰਦਾ ਮੈਂ ਅਨਕੇਤ ਨੂੰ, ਸ਼ੇਖ ਨੂੰ। ਮੈਂ ਕਿਹਾ ਇਹ ਵੀ ਤਾਂ ਤੇਰੇ ਭਰਾ ਹੀ ਆ, ਦੁਸ਼ਮਣ ਆ। ਇੱਥੇ ਬੀਜਾ ਆਇਆ ਪ- ਦਸ ਵੀਹ ਬੰਦੇ ਲੈ ਕੇ। ਮੈਂ ਆਰਾਮ ਨਾਲ ਬੀਜੇ ਕੋਲ ਗਈ। ਮੈਂ ਕਿਹਾ ਬੀਜੇ ਤੇਰੀ ਕੋਈ ਲੜਾਈ ਨਹੀਂ ਸਾਡੇ ਨਾਲ। ਬੀਜੇ ਨੇ ਮੇਰੇ ਚਪੇੜ ਕੱਢ ਕੇ ਮਾਰੀ, ਕਹਿੰਦਾ ਉੱਤੇ ਮੈਨੂੰ ਢਾਲਿਆ ਉਹਨੇ। ਮੈਂ ਨਿਆਣੇ ਲੈ ਕੇ ਦੌੜ ਕੇ ਅੰਦਰ ਵੜ ਗਈ ਆਪਣੇ। ਮੈਂ ਗੁੰਡਾ ਲਾ ਲਿਆ, ਮੇਰੇ ਕੋਠੇ ਚੜ ਗਏ ਦਸ ਵੀਹ ਜਣੇ। ਸਾਰਿਆਂ ਨੇ ਮੇਰਾ ਘਰ ਉੱਤੋਂ ਕਮਰਾ ਤੋੜਦਾ ਹਮਲਾ ਕੀਤਾ। ਮੇਰੇ ਘਰ ਕੋਠੇ ਇੱਕ ਕੋਠਾ ਮੇਰੇ ਲ- ਇੱਕ ਚੱਲੀ ਵੀ ਮੈਂ ਕੋਠੇ ਤੋਂ ਆਪਣੇ ਬੱਚੇ ਨਹੀਂ ਅੰਦਰੋਂ ਬਾਹਰ ਕੱਢੇ।
ਦੱਸਿਆ ਫਾਇਰ ਹੋਇਆ, ਫਾਇਰ ਹੋਇਆ।
ਉਹ ਬੀਜੇ ਨੇ ਕੀਤਾ ਜੀ। ਇੱਥੇ ਬੰਨਾ ਪਰੇ ਕਰਕੇ ਗੋਲੀ ਚਲਾਈ ਆ ਬੀਜੇ ਅਭਿਸ਼ੇਕ ਉਹਨਾਂ ਨੇ, ਇਹਨਾਂ ਨੇ ਚਲਾਈ। ਵੀਹ ਬੱਚਿਆਂ ਨੇ ਵੀ ਫੈਲ ਕੀਤਾ ਇਹਨਾਂ ਨੇ, ਮੁੰਡਿਆਂ ਨੇ। ਉਹ ਮੁੰਡੇ ਬੀਜੇ ਬੂਜੇ ਹੋਣੀ ਸੀ। ਮੈਂ ਤਾਂ ਉਹਦੇ ਮੁੰਡੇ ਲੈ ਕੇ ਦੌੜ ਗਈ। ਬੀਜਾ ਸੀ, ਬੀਜੇ ਨਾਲ ਮੁੰਡੇ ਕਾਲੀ ਸੀ, ਆ ਵੀ ਸੀ, ਅਭਿਸ਼ੇਕ ਸੀ, ਅਨਕੇਤ ਸੀ, ਬਹੁਤ ਜਣੇ ਮੁੰਡੇ
ਅੰਗਦ ਸੀਗਾ।
ਅੰਗਦ ਸੀ, ਹਾਂਜੀ।
ਪੂਜਾ ਮੇਰਾ ਨਾਮ ਆ, ਸੰਜੂ ਦੀ ਵਾਈਫ ਆ ਮੈਂ, ਜਿਹਦੇ ਪਹਿਲਾਂ ਗੋਲੀ ਚੱਲੀ ਸੀ।
ਹਾਂਜੀ।
ਜਿਹਦੇ ਪਹਿਲਾਂ ਗੋਲੀ ਚੱਲੀ ਸੀ ਉਹਦੀ ਵਾਈਫ ਆ ਮੈਂ।
ਹਾਂਜੀ।
ਤੇ ਅੱਜ ਛੋਟੇ ਜਿਹੇ ਮੁੰਡੇ ਨਾਲ, ਛੋਟੇ ਮੁੰਡੇ ਨਾਲ ਅੱਜ ਵੀਜੇ ਦਾ ਮੁੰਡਾ ਸਤਾਰਾਂ ਸਾਲ ਦਾ, ਉਹਦੇ ਨਾਲ ਲੜਾਈ ਹੋ ਗਈ ਮਨੀ ਦੇ ਮੁੰਡੇ ਦੀ। ਮਨੀ ਦੇ ਮੁੰਡੇ ਦੀ ਵੇਸ ਵਸਾਈ ਹੋਈ, ਅਸੀਂ ਹਟਾ ਕੇ ਅਲੱਗ-ਅਲੱਗ ਕਰ ਦਿੱਤੇ ਆ। ਤੇ ਉਹ ਵੀਜ਼ਾ ਆਇਆ, ਲੁਧਿਆਣੇ ਜਾ ਰਿਹਾ ਸੀ ਵੀਜ਼ਾ, ਵੀਜ਼ਾ ਵਾਪਸ ਆਇਆ। ਮੈਂ ਵੀਜ਼ੇ ਦੇ ਨਾਲ ਨਾਲ ਹੀ ਆਈ। ਮੈਂ ਕਿਹਾ ਬਾਈ ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ। ਕਹਿੰਦਾ ਮੈਂ ਕਿਹੜਾ ਲੜਨ ਜਾ ਰਿਹਾ, ਮੈਂ ਲਾਂਭਾ ਹੀ ਦੇਣ ਜਾ ਰਿਹਾ ਉਹਨਾਂ ਨੂੰ। ਤੇ ਇਹ ਮਨੀ ਤੇ ਮਨੀ ਦੇ ਘਰ ਵਾਲੀ ਆਈ ਇੱਥੇ ਨੱਠ ਕੇ, ਤੇ ਉਹ ਬੀਜੇ ਦੇ ਹੱਥ ਬੜਾ ਜੇ ਪੈਣ ਲੱਗਾ। ਬੀਜੇ ਨੇ ਮਾਰਤੀ ਉਹਦੇ ਚਪੇੜ, ਚਪੇੜ ਮਾਰਤੀ। ਉਹਦੇ ਮੁੰਡੇ ਨੇ ਦੇਖ ਲਿਆ ਤੇ ਚਪੇੜ ਮਾਰੀ ਮੇਰੇ ਡੈਡੀ ਦੇ। ਉਹਨੇ ਉਹ ਖੂੰਜੇ ਚੋਂ ਖੜ ਕੇ, ਉਹਦੇ ਮੁੰਡੇ ਨੇ ਨਾ ਉੱਤੇ ਆਪਣੇ ਕੋਠੇ ਦੇ ਉੱਤੇ ਲੁਕੇ ਸੀ। ਜਦੋਂ ਦੇਖ ਲਿਆ ਨਾ ਬੀਜੇ ਆ ਗਿਆ, ਉੱਤੇ ਖੜੇ ਸੀ, ਉਹਨਾਂ ਨੇ ਉੱਤੋਂ ਦੋ ਫਾਇਰ ਕੀਤੇ ਆ। ਜਦੋਂ ਉਹਨਾਂ ਨੇ ਫਾਇਰ ਕੀਤੇ ਤੇ ਬੀਜਾ ਲੁੱਕ ਕੇ ਨੱਠ ਕੇ ਇੱਧਰ ਨੂੰ ਹੋ ਗਿਆ।
ਦੋ ਫੇਰ ਹੋਇਆ। ਦੇਖ, ਪਹਿਲਾਂ ਵੀ ਸਾਡਾ ਅਸੀਂ ਇਹੀ ਨੀਤੀ ਚਾਹੁੰਦੇ ਆ ਤੇ ਪਹਿਲਾਂ ਵੀ ਮੇਰੇ ਘਰ ਵਾਲੇ ਤੇ ਗੋਲੀ ਇਹੀ ਗੱਲ ਤੋਂ ਚੱਲੀ ਆ। ਹੈਂ, ਪਾਰਸਲ ਨੇ ਚਲਾਈ ਆ, ਪਾਰਸਲ ਆ ਜਿਹੜਾ ਉਹਦਾ ਮੁੰਡਾ, ਮਣੀ ਦਾ ਮੁੰਡਾ, ਮਣੀ ਦਾ ਮੁੰਡਾ ਵਾ। ਦੋ ਫੇਰ ਹੋਏ ਆ, ਦੋ ਫੇਰ ਹੋਇਆ, ਦੋ ਫੇਰ ਆ ਮੰਦਰ ਦੀ ਤੁਹਾਨੂੰ ਬੰ- ਬਸ ਇਹੀ ਚਾਹੁੰਦੇ ਤੇ ਸਾਨੂੰ ਇਨਸਾਫ ਚਾਹੀਦਾ।
ਕਰਦੇ ਹੋ?
ਪਤਾ ਚੱਲਿਆ ਤੇ ਮੌਕੇ ਤੇ ਜਾ ਕੇ ਸ਼ਾਮਿਲ ਕਰ ਰਹੇ ਹਾਂ। ਜੋ ਵੀ ਤੁਹਾਨੂੰ ਜੋ ਵੀ ਹਾਲਾਤ- ਜੋ ਵੀ ਹਾਲਾਤ ਪੈ ਗਏ ਤਾਂ ਦੱਸ ਦੱਸ ਦਿੱਤਾ ਜਾਏਗਾ।
ਕੀ ਅਹ, ਫਾਇਰ ਦੋਨਾਂ ਤਰਫੋਂ ਹੋਏ ਆ?
ਮੇਰੇ ਕੋਈ ਪਤਾ ਨਹੀਂ ਲੱਗਿਆ।
ਫਾਇਰ ਹੋਏ ਆ ਉਦਾਂ?
ਫਾਇਰ ਹੋ ਗਿਆ।
ਹੋਏ ਆ। ਕੀ ਕੀ ਲੱਗਦਾ ਕੀ ਲੱਗਦਾ ਕੀ ਗੱਲਬਾਤ ਹੈ?
ਦੋਨਾਂ ਦੀ ਰੰਜਿਸ਼ ਚੱਲਦੀ ਹੈ ਪੁਰਾਣੀ, ਦੋਨਾਂ ਤਰ੍ਹਾਂ ਦੀ।
ਹਾਂਜੀ।
ਉਹ ਸਾਹਮਣੇ ਚੱਲ ਰਹੀ ਹੈ।
ਕਿਹੜੀ ਪਾਰਟੀ, ਕੌਣ ਕੌਣ ਹੈ?
ਇੱਕ ਵਿਜੇ ਕੁਮਾਰ, ਇੱਕ ਮੁੰਡਾ।
ਹਾਂਜੀ।
ਹੋਰ ਉਹ ਭਲਾ ਦਾ ਨਾਂ ਆਪਣੇ ਮਨੀ ਦਾ ਮੁੰਡਾ, ਮਨੀ ਲਾਲ ਦਾ।
ਹਾਂਜੀ।
ਉਹਦਾ।
ਕੀ ਬੰਦੇ ਕਾਬੂ ਕੀਤਾ ਕੋਈ?
ਕੋਈ ਨਹੀਂ ਕਾਬੂ ਕੀਤਾ ਜੀ।
ਕਿੰਨੇ ਫਾਇਰ ਹੋਏ ਆ?
ਦੋ ਲੱਗਦੇ ਆ।
ਦੋ ਫਾਇਰ ਹੋਏ ਆ।
ਹਾਂਜੀ।
ਕੀ ਕਾਰਵਾਈ ਕਰ ਰਹੇ ਹੋ?
ਚੱਲ ਕਰ ਰਹੇ।
ਕਾਰਵਾਈ।